Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ। Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ। Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ। Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ। Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ। Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ। Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ। Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ। Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ। Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ। Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ।
Amritpal ਨੂੰ ਵਾਪਸ ਡਿਬਰੂਗੜ੍ਹ ਜੇਲ੍ਹ 'ਚ ਪੁਲਿਸ ਲੈ ਗਈ ਹੈ। ਇਹ ਤਸਵੀਰਾਂ ਹੁਣੇ ਦੀਆਂ ਨੇ, ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਗੱਡੀਆਂ ਜਾ ਰਹੀਆਂ ਨੇ, ਜਿਸ ਵਿੱਚ Amritpal ਨੂੰ ਲੈ ਕੇ ਜਾਇਆ ਗਿਆ ਹੈ। ਜ਼ਿਕਰੇ ਖਾਸ ਹੈ ਕਿ ਅੱਜ Amritpal ਨੇ ਸੰਸਦ ਵਿੱਚ ਸਹੁੰ ਚੁੱਕੀ ਸੀ, ਜਿਸ ਬਾਅਦ ਹੁਣ ਪੁਲਿਸ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲੈ ਚੁੱਕੀ ਹੈ। ਹਾਲਾਂਕਿ Amritpal ਨੂੰ ਚਾਰ ਦਿਨ ਦਾ ਪਰੋਲ ਮਿਲਿਆ ਸੀ।